Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਅੱਜ ਆਪਾਂ ਗੱਲ ਕਰਾਂਗੇ ਇੱਕ ਤਾਨਾਸ਼ਾਹ ਦੀ ਧੀ ਦੇ ਬਾਰੇ, ਜਿਹਨੇ ਲੰਡਨ ਤੋਂ ਲੈ ਕੇ ਹਾਂਗਕਾਂਗ ਤੱਕ ਚੌਵੀ ਸੌ ਕਰੋੜ ਰੁਪਏ ਦੀ ਜਾਇਦਾਦ ਹੀ ਖਰੀਦ ਲਈ। ਕੀ ਹੈ ਸਾਰਾ ਮਾਮਲਾ, ਦੱਸਾਂਗੇ ਤੁਹਾਨੂੰ। ਬੜੀ ਦਿਲਚਸਪ ਵੀਡੀਓ, ਇੱਕ ਨਵੀਂ ਜਾਣਕਾਰੀ ਤੁਹਾਡੇ ਲਈ ਲੈ ਕੇ ਆਏ ਹਾਂ ਆਪਾਂ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ ਔਰ ਚੈਨਲ ਜਿਹਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਜ਼ਰੂਰ ਕਰ ਲਿਓ ਤੇ ਬੈਲ ਵਾਲਾ ਬਟਨ ਵੀ ਦੱਬ ਲਿਓ। ਤਾਂ ਦੋਸਤੋ, ਇਹ ਤਾਨਾਸ਼ਾਹ ਦੀ ਧੀ ਨੇ ਇੰਨੀ ਜਾਇਦਾਦ ਬਣਾਈ ਕਿ ਦੁਨੀਆ ਹੈਰਾਨ ਹੋ ਗਈ। ਹੁਣ ਇੱਕ ਰਿਪੋਰਟ 'ਚ ਸਾਹਮਣੇ ਆਇਆ ਕਿ ਪੌਪ ਸਟਾਰ ਤੇ ਕੂਟਨੀਤਿਕ ਵਜੋਂ ਉੱਭਰੀ ਇਸ ਕੁੜੀ ਨੇ ਲੰਡਨ ਤੋਂ ਲੈ ਕੇ ਹਾਂਗਕਾਂਗ ਤੱਕ ਜਾਇਦਾਦ ਦੀ ਖਰੀਦੋ ਫਰੋਖਤ ਤੇ ਚੌਵੀ ਕਰੋੜ ਪਾਉਂਡ, ਕਰੀਬ ਚੌਵੀ ਸੌ ਕਰੋੜ ਰੁਪਈਆ ਇੰਡੀਆ ਦਾ ਖਰਚ ਕੀਤਾ। ਆਖਰ ਇੱਕ ਕੁੜੀ ਨੇ ਇੰਨੇ ਪੈਸੇ ਕਮਾਏ ਕਿਵੇਂ? ਕਿਆ ਕੋਈ ਧੋਖਾਧੜੀ ਹੋਈ, ਰਿਸ਼ਵਤ ਦਾ ਮਾਮਲਾ? ਇਸ ਮਾਮਲੇ ਦੀ ਜਾਂਚ ਕੀਤੀ ਗਈ ਸੀ। ਫਰੀਡਮ ਫॉर ਯੂਰੇਸ਼ੀਆ ਦੀ ਜਾਂਚ ਮੁਤਾਬਕ ਗੁਲਨਾਰਾ ਕਰੀਮੋਵਾ ਇਸ ਕੁੜੀ ਦਾ ਨਾਂ ਹੈ ਤੇ ਇਹਨੇ ਇਹ ਪੈਸੇ ਰਿਸ਼ਵਤਖੋਰੀ, ਭ੍ਰਿਸ਼ਟਾਚਾਰ ਦੇ ਜ਼ਰੀਏ ਹਾਸਲ ਕੀਤੇ ਸੀ। ਇਹਨਾਂ ਪੈਸਿਆਂ ਨੂੰ ਵਰਤਣ ਦਾ ਉਹਨੂੰ ਸਭ ਤੋਂ ਸੌਖਾ ਤਰੀਕਾ ਜਾਇਦਾਦ ਖਰੀਦਣਾ ਲੱਗਿਆ। ਪਰ ਗੁਲਨਾਰਾ ਲਈ ਇਹ ਸਭ ਕਰਨਾ ਇੰਨਾ ਸੌਖਾ ਨਹੀਂ ਸੀ। ਉਹਨੇ ਰਿਸ਼ਵਤ ਅਤੇ ਭ੍ਰਿਸ਼ਟਾਚਾਰ ਨਾਲ ਕਮਾਏ ਪੈਸਿਆਂ ਨਾਲ ਘਰ ਅਤੇ ਜੈਟ ਖਰੀਦਣ ਲਈ ਯੂਕੇ ਦੀਆਂ ਕੰਪਨੀਆਂ ਨੂੰ ਇਸਤੇਮਾਲ ਕੀਤਾ। ਇਹ ਸਾਹਮਣੇ ਆਇਆ ਕਿ ਲੰਡਨ ਅਤੇ ਬ੍ਰਿਟਿਸ਼ ਵਰਜਨ ਆਈਲੈਂਡਸ ਵਰਗੀਆਂ ਲੇਖਾਕਾਰੀ ਫਰਮਾਂ ਨੇ ਸੌਦਿਆਂ 'ਚ ਸ਼ਾਮਲ ਯੂਕੇ ਕੰਪਨੀਆਂ ਲਈ ਕੰਮ ਕੀਤਾ ਸੀ। ਹੁਣ ਗੁਲਨਾਰਾ ਦੀ ਜਾਇਦਾਦ ਤੇ ਉਸ ਵੱਲੋਂ ਇਕੱਠੀ ਕੀਤੀ ਗਈ ਧਨ ਦੌਲਤ ਨੇ ਯੂਕੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਹੁੰਦੀਆਂ ਵਿੱਤੀ ਗਤੀਵਿਧੀਆਂ ਅਤੇ ਜਾਇਦਾਦ ਦੇ ਲੈਣ ਦੇਣ ਤੇ ਵੀ ਸਵਾਲ ਖੜ੍ਹੇ ਕੀਤੇ। ਇਹਦੇ ਨਾਲ ਯੂਕੇ ਦੇ ਗੈਰ ਕਾਨੂੰਨੀ ਦੌਲਤ ਨਾਲ ਨਜਿੱਠਣ ਲਈ ਕੀਤੇ ਯਤਨਾਂ ਤੇ ਵੀ ਸ਼ੰਕੇ ਖੜ੍ਹੇ ਹੁੰਦੇ। ਰਿਪੋਰਟ ਦੇ ਮੁਤਾਬਕ ਵਿਦੇਸ਼ਾਂ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਕਮਾਏ ਪੈਸੇ ਨਾਲ ਯੂਕੇ ਵਿੱਚ ਜਾਇਦਾਦ ਖਰੀਦਣ ਦੇ ਕਈ ਮਾਮਲੇ ਸਾਹਮਣੇ ਆਏ। ਬ੍ਰਿਟਿਸ਼ ਅਧਿਕਾਰੀਆਂ ਤੇ ਲੰਬੇ ਸਮੇਂ ਤੋਂ ਇਹ ਇਲਜ਼ਾਮ ਲੱਗਦੇ ਰਹੇ ਕਿ ਉਹਨਾਂ ਨੇ ਦੌਲਤ ਦੀ ਅਜਿਹੀ ਨਾਜਾਇਜ਼ ਵਰਤੋਂ ਨੂੰ ਠੱਲ੍ਹ ਪਾਉਣ ਲਈ ਲੋੜੀਂਦੇ ਕਦਮ ਨਹੀਂ ਚੁੱਕੇ। ਤਾਂ ਰਿਪੋਰਟ 'ਚ ਇਹ ਵੀ ਆਇਆ ਕਿ ਕਰੀਮੋਵਾ ਨੇ ਜਿੰਨੇ ਸੌਖੇ ਤਰੀਕੇ ਨਾਲ ਯੂਕੇ 'ਚ ਜਾਇਦਾਦ ਖਰੀਦੀ, ਉਹ ਪ੍ਰਸ਼ਾਸਨ ਤੇ ਵੀ ਸਵਾਲ ਖੜ੍ਹੇ ਹੁੰਦੇ ਆ ਤੇ ਇਹ ਚਿੰਤਾਜਨਕ ਹੈ। ਹੁਣ ਇੱਕ ਅਮੀਰ ਬਾਪ ਦੀ ਧੀ ਹੈ ਇਹ, ਗੁਲਨਾਰਾ ਇਹਦਾ ਨਾਂ ਹੈ। ਗੁਲਨਾਰਾ ਦੇ ਮਾਮਲੇ 'ਚ ਹਰ ਕੰਮ ਬਹੁਤ ਸਫਾਈ ਨਾਲ ਕੀਤਾ ਗਿਆ।
ਸੋ ਇੱਦਾਂ ਦਾ ਕੋਈ ਵੀ ਪੁਆਇੰਟ ਨਹੀਂ ਮਿਲਿਆ ਕਿ ਗੁਲਨਾਰਾ ਵੱਲੋਂ ਖਰੀਦੀਆਂ ਗਈਆਂ ਜਾਇਦਾਦਾਂ ਦੇ ਸੌਦਿਆਂ ਨਾਲ ਜੁੜੀਆਂ ਕੰਪਨੀਆਂ ਨੂੰ ਪਤਾ ਕਿ ਉਸ ਕੋਲ ਪੈਸਾ ਕਿਵੇਂ ਆਇਆ, ਨਾ ਹੀ ਉਹਨਾਂ ਨੂੰ ਪੈਸੇ ਦੇ ਗੈਰ ਕਾਨੂੰਨੀ ਹੋਣ ਸੰਬੰਧੀ ਕੋਈ ਸ਼ੱਕ ਸੀ। ਯੂਕੇ ਵਿੱਚ ਗੁਲਨਾਰਾ ਨੂੰ ਸੇਵਾਵਾਂ ਪ੍ਰਦਾਨ ਕਰਨ ਵਾਲੇ ਕਿਸੇ ਵੀ ਬੰਦੇ ਨੂੰ ਜਾਂਚ ਦੇ ਘੇਰੇ ਵਿੱਚ ਨਹੀਂ ਲਿਆਂਦਾ ਗਿਆ ਤੇ ਨਾ ਹੀ ਕੋਈ ਜੁਰਮਾਨਾ ਕੀਤਾ ਗਿਆ। ਗੁਲਨਾਰਾ ਕਰੀਮੋਵਾ ਇੱਕ ਅਮੀਰ ਬਾਪ ਦੀ ਧੀ ਹੈ। ਉਹਦੇ ਪਿਤਾ ਇਸਲਾਮ ਕਰੀਮੋਵ ਨੇ ਉੱਨੀ ਸੌ ਉਣਾਨਵੇਂ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਤੱਕ ਮੱਧ ਏਸ਼ੀਆਈ ਰਾਜ ਉਜ਼ਬੇਕਿਸਤਾਨ ਉੱਤੇ ਸ਼ਾਸਨ ਕੀਤਾ ਸੀਗਾ। ਗੁਲਨਾਰਾ ਨੂੰ ਉਹਨਾਂ ਦਾ ਉੱਤਰਾਧਿਕਾਰੀ ਦੱਸਿਆ ਗਿਆ ਸੀ ਔਰ ਉਹ ਗਹਿਣਿਆਂ ਦੀ ਇੱਕ ਕੰਪਨੀ ਚਲਾਉਂਦੀ ਸੀ। ਸਪੇਨ ਵਿੱਚ ਰਾਜਦੂਤ ਵਜੋਂ ਸੇਵਾਵਾਂ ਨਿਭਾ ਚੁੱਕੀ ਗੁਲਨਾਰਾ ਗੁਗੂਸ਼ਾ ਨਾਮ ਹੇਠ ਪੌਪ ਵੀਡੀਓ ਵਿੱਚ ਵੀ ਦੇਖੀ ਗਈ ਸੀ। ਹੁਣ ਗੁਲਨਾਰਾ ਨੂੰ ਸਜ਼ਾ ਮਿਲਦੀ। ਕਦੇ ਪੌਪ ਵੀਡੀਓ ਰਾਹੀਂ ਲੋਕਾਂ ਸਾਹਮਣੇ ਆਈ ਗੁਲਨਾਰਾ, ਸਾਲ ਦੋ ਹਜ਼ਾਰ ਚੌਦਾਂ 'ਚ ਉਹ ਲੋਕਾਂ ਦੀ ਨਜ਼ਰਾਂ ਤੋਂ ਗਾਇਬ ਹੋ ਗਈ ਸੀ। ਬਾਅਦ 'ਚ ਇਹ ਸਾਹਮਣੇ ਆਇਆ ਕਿ ਇਹਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ 'ਚ ਹਿਰਾਸਤ ਮਾ ਲਿਆ ਗਿਆ ਤੇ ਉਹ ਵੀ ਇਹਦੇ ਪਿਤਾ ਦੇ ਜਿਉਂਦਿਆਂ ਹੀ। ਗੁਲਨਾਰਾ ਨੂੰ ਦਸੰਬਰ ਦੋ ਹਜ਼ਾਰ ਸਤਾਰਾਂ ਵਿੱਚ ਸਜ਼ਾ ਸੁਣਾਈ ਗਈ ਸੀ ਤੇ ਨਜ਼ਰਬੰਦ ਕੀਤਾ ਗਿਆ ਸੀ। ਸਾਲ ਦੋ ਹਜ਼ਾਰ ਉੱਨੀ 'ਚ ਉਹਨੇ ਨਜ਼ਰਬੰਦੀ ਲਈ ਰੱਖੀਆਂ ਗਈਆਂ ਸ਼ਰਤਾਂ ਦੀ ਉਲੰਘਣਾ ਕਰਤੀ, ਜਿਹ ਤੋਂ ਬਾਅਦ ਫਿਰ ਇਹਨੂੰ ਜੇਲ੍ਹ ਮਾ ਭੇਜਤਾ। ਹੁਣ ਸਰਕਾਰੀ ਵਕੀਲਾਂ ਨੇ ਗੁਲਨਾਰਾ ਉੱਤੇ ਇੱਕ ਅਪਰਾਧਿਕ ਸਮੂਹ ਦਾ ਹਿੱਸਾ ਹੋਣ ਦੇ ਇਲਜ਼ਾਮ ਲਾਏ। ਪੁਲਿਸ ਮੁਤਾਬਕ ਇਹ ਗਰੁੱਪ ਯੂਕੇ, ਰੂਸ, ਦੁਬਈ ਤੇ ਹੋਰ ਬਾਰਾਂ ਦੇਸ਼ਾਂ 'ਚ ਸੌ ਕਰੋੜ ਪਾਉਂਡ ਦੀ ਜਾਇਦਾਦ ਖਰੀਦੀ ਸੀ ਇਸ ਗਰੁੱਪ ਨੇ। ਫਰੀਡਮ ਫॉर ਯੂਰੇਸ਼ੀਆ the report ਦੇ ਖੋਜਕਰਤਾ ਜਿਹੜੇ ਇਹਨਾਂ ਵਿੱਚੋਂ ਔਰ ਆਕਸਫੋਰਡ ਯੂਨੀਵਰਸਿਟੀ ਦੇ ਖੋਜ ਫੈਲੋ ਟੌਮ ਮੇਨ, ਇਹਨੇ ਕਿਹਾ ਕਿ ਕਰੀਮੋਵਾ ਮਾਮਲਾ ਹੁਣ ਤੱਕ ਦੇ ਸਭ ਤੋਂ ਵੱਡੇ ਰਿਸ਼ਵਤਖੋਰੀ ਤੇ ਭ੍ਰਿਸ਼ਟਾਚਾਰ ਦੇ ਮਾਮਲਿਆਂ ਵਿੱਚੋਂ ਇੱਕ ਹੈ। ਹੁਣ ਕਰੀਮੋਵਾ, ਗੁਲਨਾਰ ਕਰੀਮੋਵਾ ਤੇ ਉਹਨਾਂ ਦੇ ਸਾਥੀਆਂ ਨੇ ਭ੍ਰਿਸ਼ਟਾਚਾਰ ਨਾਲ ਇਕੱਠੇ ਕੀਤੇ ਫੰਡਾਂ ਨਾਲ ਖਰੀਦੀ ਵੱਡੀ ਜਿਹੜੀ ਜਾਇਦਾਦ ਸੀ, ਇੱਕ ਇੱਕ ਹਿੱਸਾ ਉਹਦਾ ਪਹਿਲਾਂ ਹੀ ਵੇਚਤਾ ਇਹਨਾਂ ਨੇ। ਸੋ ਗ੍ਰਿਫਤਾਰੀ ਤੋਂ ਪਹਿਲਾਂ, ਗੁਲਨਾਰਾ ਦੀ ਗ੍ਰਿਫਤਾਰੀ ਤੋਂ ਪਹਿਲਾਂ ਜਾਇਦਾਦ ਤੇ ਜ਼ਮੀਨ ਦੀਆਂ ਰਜਿਸਟਰੀਆਂ ਦੇ ਰਿਕਾਰਡ ਤੋਂ ਯੂਕੇ, ਸਵਿਟਜ਼ਰਲੈਂਡ, ਫਰਾਂਸ, ਦੁਬਈ, ਹਾਂਗਕਾਂਗ ਤੇ ਹੋਰ ਵੱਖ-ਵੱਖ ਦੇਸ਼ਾਂ 'ਚ ਉਹਨਾਂ ਵੱਲੋਂ ਖਰੀਦੀਆਂ ਚੌਦਾਂ ਪ੍ਰਾਪਰਟੀ ਦੀ ਪਛਾਣ ਕੀਤੀ ਗਈ ਔਰ ਇਹਨਾਂ ਪ੍ਰਾਪਰਟੀਆਂ ਨੂੰ ਖਰੀਦਣ ਲਈ ਕਥਿਤ ਤੌਰ ਤੇ ਭ੍ਰਿਸ਼ਟਾਚਾਰ ਨਾਲ ਕਮਾਏ ਪੈਸੇ ਵਰਤੇ ਗਏ। ਹੁਣ ਇਹ ਉਜ਼ਬੇਕਿਸਤਾਨ ਦੀ ਰਾਜਕੁਮਾਰੀ ਕੌਣ ਹੈ? ਫਰੀਡਮ ਫॉर ਯੂਰੇਸ਼ੀਆ ਨੇ ਚੌਦਾਂ ਮਾਰਚ ਨੂੰ ਇੱਕ ਰਿਪੋਰਟ ਪ੍ਰਕਾਸ਼ਿਤ ਕੀਤੀ ਜਿਹਦਾ ਸਿਰਲੇਖ ਸੀਗਾ ਉਜ਼ਬੇਕ ਦੀ ਰਾਜਕੁਮਾਰੀ ਕੌਣ ਹੈ, ਔਰ ਇਹ ਰਿਪੋਰਟ ਲੰਡਨ ਤੇ ਇਹਦੇ ਨੇੜੇ ਤੇੜੇ ਖਰੀਦੀਆਂ ਗਈਆਂ ਪੰਜ ਪ੍ਰਾਪਰਟੀਆਂ ਜ਼ਮੀਨਾਂ ਤੇ ਕੇਂਦਰਿਤ ਸੀਗੀ। ਇਹਨਾਂ ਪੰਜ ਪ੍ਰਾਪਰਟੀ ਦੀ ਕੀਮਤ ਹੈ ਜਿਹੜੀ ਅੰਦਾਜ਼ਨ ਪੰਜ ਕਰੋੜ ਪਾਉਂਡ ਹੈ, ਯਾਨੀ ਕਿ ਪੰਜ ਸੌ ਕਰੋੜ ਰੁਪਈਆ ਇੰਡੀਆ ਦਾ ਬਣ ਜਾਂਦਾ। ਔਰ ਇਹ ਜਾਇਦਾਦਾਂ ਲੰਡਨ ਦੀਆਂ ਅਹਿਮ ਤੇ ਮਹਿੰਗੀਆਂ ਥਾਵਾਂ ਦੇ ਨੇੜੇ ਸੀਗੀਆਂ। ਤਿੰਨ ਫਲੈਟ ਬਕਿੰਗਮ ਪੈਲਸ ਦੇ ਬਿਲਕੁਲ ਪੱਛਮ 'ਚ ਪੈਂਦੇ ਇਲਾਕੇ ਬੇਲਗਰਾਵੀਆ 'ਚ, ਇੱਕ ਘਰ ਮੇਫੇਅਰ ਵਿੱਚ ਹੈ ਤੇ ਇੱਕ ਹੋਰ ਜਾਇਦਾਦ ਜਿਹਦਾ ਨਾਮ ਦਾ ਸਰੀ ਮੈਂਸ਼ਨ ਹੈ, ਇਹਦੀ ਕੀਮਤ ਇੱਕ ਪੁਆਇੰਟ ਅੱਠ ਕਰੋੜ ਹੈ। ਇਹਦੇ ਵਿੱਚ ਇੱਕ ਪ੍ਰਾਈਵੇਟ ਬੋਟਿੰਗ ਝੀਲ ਵੀ ਹੈ। ਕਰੀਮੋਵਾ ਨੂੰ ਹਿਰਾਸਤ 'ਚ ਲਏ ਜਾਣ ਤੋਂ ਪਹਿਲਾਂ ਦੋ ਹਜ਼ਾਰ ਤੇਰਾਂ 'ਚ ਬੇਲਗਰਾਵੀਆ ਦੇ ਦੋ ਫਲੈਟ ਵੇਚੇ ਗਏ ਸੀਗੇ। ਦੋ ਹਜ਼ਾਰ ਸਤਾਰਾਂ 'ਚ ਮੇਫੇਅਰ ਵਿਚਲਾ ਘਰ ਸਰੀ ਮੈਂਸ਼ਨ ਤੇ ਬੇਲਗਰਾਵੀਆ ਦਾ ਤੀਜਾ ਫਲੈਟ ਸੀਰੀਅਸ ਫਰਾਡ ਆਫਿਸ ਨੇ ਜ਼ਬਤ ਕਰ ਲਿਆ ਸੀ। ਹੁਣ ਫਰੀਡਮ ਫਾਰ ਯੂਰੇਸ਼ੀਆ the report 'ਚ ਲੰਡਨ ਤੇ ਬ੍ਰਿਟਿਸ਼ ਵਰਜਨ ਆਈਲੈਂਡ ਦੀਆਂ ਫਰਮਾਂ ਦਾ ਵੀ ਨਾਮ ਹੈ ਔਰ ਇਸ ਰਿਪੋਰਟ ਮਾ ਦਾਅਵਾ ਕਰਿਆ ਗਿਆ ਕਿ ਗੁਲਨਾਰਾ ਕਰੀਮੋਵਾ ਜਾਂ ਉਹਦੇ ਜਿਹੜੇ ਸਹਿਯੋਗੀ ਹੈ, ਇਹਨਾਂ ਨੇ ਜਾਇਦਾਦਾਂ ਦੇ ਨਾਲ ਨਾਲ ਇੱਕ ਨਿੱਜੀ ਜੈਟ ਲਾਈਨਰ ਤੇ ਵੀ ਖਰੀਦਿਆ ਸੀ। ਤਾਂ ਕਰੀਮੋਵਾ ਦੇ ਦੋਸਤ ਰੁਸਤਮ ਮਦੁਮਾਰੋਵ ਤੇ ਹੋਰ ਸਹਿਯੋਗੀਆਂ ਦੀ ਇਸ ਮਾਮਲੇ ਮਾ ਸ਼ਮੂਲੀਅਤ ਬਾਰੇ ਜਾਂਚ ਕੀਤੀ ਜਾ ਰਹੀ ਹੈ। ਕਰੀਮੋਵਾ ਨਾਲ ਜੁੜੀਆਂ ਯੂਕੇ ਦੀਆਂ ਦੋ ਕੰਪਨੀਆਂ ਪੈਨਾਲੀ ਲਿਮਟਿਡ, ਓਡੈਂਟਨ ਮੈਨੇਜਮੈਂਟ ਲਿਮਟਿਡ, ਇਹਦੇ ਲਈ ਜਿਹੜੀ ਹਿਸਾਬ ਕਿਤਾਬ ਦੇਣ ਵਾਲੀਆਂ S H Lenders L L P, ਇਹਨੇ ਮਤਲਬ ਕਿ ਇਹਨਾਂ ਨੂੰ ਸੇਵਾਵਾਂ ਦਿੱਤੀਆਂ। ਸੋ ਇਹ ਦੋਵੇਂ ਕੰਪਨੀਆਂ ਲੰਡਨ 'ਚ ਨਿਊ ਆਕਸਫੋਰਡ ਸਟਰੀਟ ਤੇ ਪੈਂਦੀਆਂ। ਜੁਲਾਈ ਦੋ ਹਜ਼ਾਰ ਦਸ ਦੇ ਅਖੀਰ 'ਚ ਐਸ ਐਚ ਲੈਂਡਰਜ਼ ਨੇ ਕਿਸੇ ਹੋਰ ਕੰਪਨੀ ਨੂੰ ਰਜਿਸਟਰ ਕਰਨ ਦੀ ਮੰਗ ਕੀਤੀ ਸੀ। ਇਹਦਾ ਮਕਸਦ ਸੀ ਚਾਰ ਕਰੋੜ ਪਾਉਂਡ ਦੀ ਇੱਕ ਨਿੱਜੀ ਜੈਟ ਖਰੀਦ ਦੀ ਡੀਲ ਨੂੰ ਪੂਰਾ ਕਰਨਾ। ਇਸ ਮਾਮਲੇ 'ਚ ਮਧੂਮਾਰੋਵ ਦਾ ਨਾਮ ਲਾਭਕਾਰੀ ਮਾਲਕ ਵਜੋਂ ਦਿੱਤਾ ਗਿਆ ਸੀ। ਜਦੋਂ ਕੰਪਨੀ ਨੂੰ ਉਹਦੇ ਫੰਡਾਂ ਦੇ ਸਰੋਤ ਬਾਰੇ ਉਸ ਸਮੇਂ ਪੁੱਛਿਆ ਗਿਆ ਤਾਂ ਐਸ ਐਚ ਲੈਂਡਸ ਨੇ ਜਵਾਬ ਦਿੱਤਾ, ਉਹ ਕਹਿੰਦੇ ਸਾਡਾ ਮੰਨਣਾ ਕਿ ਉਹਦੀ ਨਿੱਜੀ ਦੌਲਤ ਬਾਰੇ ਸਵਾਲ ਇਸ ਟਾਈਮ ਢੁਕਵਾਂ ਨਹੀਂ ਹੈ। ਸੋ ਅਜਿਹਾ ਇੱਦਾਂ ਇਸ ਲਈ ਹੋਇਆ ਕਿਉਂਕਿ ਜੈਟ ਖਰੀਦਣ ਲਈ ਪੈਸੇ ਮਾਦੁਮਾਰੋਵ ਆਪਣੇ ਨਿੱਜੀ ਫੰਡਾਂ ਵਿੱਚੋਂ ਮੁਹੱਈਆ ਨਹੀਂ ਕਰਵਾ ਰਿਹਾ ਸੀ। ਲੰਡਨ ਦੇ ਵਿੱਚ ਫਰਮ ਨੇ ਬਾਅਦ 'ਚ ਕਿਹਾ ਕਿ ਮਧੂਮਾਰੋਵ ਦੀ ਦੌਲਤ ਕੁਝ ਹੱਦ ਤੱਕ ਉਜ਼ਬੇਕਿਸਤਾਨ ਸਥਿਤ ਇੱਕ ਮੋਬਾਈਲ ਫੋਨ ਕੰਪਨੀ ਉਜ਼ਦੁਨ ਰੋਬਿਤਾ ਇਹ ਤੋਂ ਆਈ ਹੈ। ਸੋ ਕਰੀਮੋਵਾ ਨਾਲ ਕੰਪਨੀ ਦੇ ਸੰਭਾਵੀ ਸਬੰਧਾਂ ਬਾਰੇ ਪਹਿਲਾਂ ਹੀ ਸਵਾਲ ਉਠਾਏ ਗਏ ਸੀ। ਦੋ ਹਜ਼ਾਰ ਚਾਰ 'ਚ ਮਾਸਕੋ ਟਾਈਮਜ਼ ਲਈ ਇੱਕ ਲੇਖ 'ਚ ਇਲਜ਼ਾਮ ਲਾਏ ਗਏ ਸੀ ਕਿ ਕਰੀਮੋਵਾ ਨੇ ਧੋਖਾਧੜੀ ਕੀਤੀ ਹੈ ਤੇ ਜਿਹੜੀ ਉਹ ਮੋਬਾਈਲ ਕੰਪਨੀ ਹੈ ਉਜ਼ਦੁਨ ਰੋਬਿਤਾ, ਇਸ ਕੰਪਨੀ ਨੂੰ ਦੋ ਕਰੋੜ ਪਾਉਂਡ ਦਾ ਇਹਨੇ ਚੂਨਾ ਲਾਇਆ ਸੀ। ਕਰੀਮੋਵਾ ਦੇ ਇੱਕ ਸਾਬਕਾ ਸਲਾਹਕਾਰ ਨੇ ਵੀ ਉਹਦੇ ਉੱਤੇ ਧੋਖਾਧੜੀ ਦੇ ਇਲਜ਼ਾਮ ਲਾਏ ਸੀ। ਹੁਣ ਲੇਖਾਕਾਰ ਕੰਪਨੀਆਂ ਦੇ ਮੁਤਾਬਕ ਕਿਉਂਕਿ ਮਾਮਲਾ ਮਾਮਲੇ ਉਜ਼ਬੇਕਿਸਤਾਨ ਦੇ ਸ਼ਾਸਕ ਪਰਿਵਾਰਾਂ ਨਾਲ ਜੁੜੇ ਹੋਏ ਸੀ, ਇਸ ਲਈ ਉਹਨਾਂ ਨੇ ਫੰਡਾਂ ਬਾਰੇ ਬਹੁਤੀ ਪੜਤਾਲ ਨਹੀਂ ਸੀ ਕੀਤੀ।
ਤਾਂ ਜਿਹੜੀ ਉਹਨਾਂ ਨੇ ਜਾਣਕਾਰੀ ਦਿੱਤੀ ਹੈ, ਉਹਨਾਂ ਦੇ ਮੁਤਾਬਕ ਐਚ ਐਸ ਲੈਂਡਜ਼ ਤੇ ਐਲ ਐਲ ਪੀ ਨੇ ਕਦੇ ਵੀ ਗੁਲਨਾਰਾ ਕਰੀਮੋਵਾ ਨਾਲ ਕੋਈ ਡੀਲ ਨਹੀਂ ਕੀਤੀ ਤੇ ਉਹ ਰੁਸਤਮ ਮਾਦੁਮਾਰੋਵ ਵੱਲੋਂ ਹੀ ਜਾਇਦਾਦਾਂ ਦੀ ਖਰੀਦ ਵੇਚ ਕਰਦੇ ਸੀ। ਤਾਂ ਫਰੀਡਮ ਫॉर ਯੂਰੇਸ਼ੀਆ ਦੇ ਟੌਮ ਮੇਨ ਨੇ ਕਿਹਾ ਕਿ ਜ਼ਾਹਰ ਤੌਰ ਤੇ ਕਰੀਮੋਵਾ ਵੱਲੋਂ ਸੌਖਿਆਂ ਹੀ ਇੰਗਲੈਂਡ 'ਚ ਇੰਨੀ ਜ਼ਿਆਦਾ ਜਾਇਦਾਦ ਖਰੀਦਣ 'ਚ ਕਾਮਯਾਬ ਰਹਿਣਾ ਇੱਕ ਚਿੰਤਾਜਨਕ ਵਿਸ਼ਾ ਸੀ। ਹੁਣ ਦੋ ਹਜ਼ਾਰ ਸਤਾਰਾਂ ਤੱਕ ਚੱਲੀ ਜਾਂਚ 'ਚ ਉਜ਼ਬੇਕਿਸਤਾਨ ਦੇ ਸ਼ਾਸਕ ਦੀ ਧੀ ਦੀ ਜਾਇਦਾਦ ਦੇ ਸਾਧਨਾਂ ਦਾ ਪਤਾ ਲੱਗਿਆ ਤੇ ਕਈ ਦੇਸ਼ਾਂ ਨੇ ਪਹਿਲਾਂ ਹੀ ਉਹਨਾਂ ਦੇ ਬੈਂਕ ਖਾਤਿਆਂ ਤੇ ਜਾਇਦਾਦਾਂ ਨੂੰ ਫਰੀਜ਼ ਕਰਤਾ। ਤਾਂ ਇਹ ਸੀ ਦੋਸਤੋ ਉਜ਼ਬੇਕਿਸਤਾਨ ਦੀ ਰਾਜਕੁਮਾਰੀ ਦੇ ਕਾਰਨਾਮੇ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਦਿਓ ਆਗਿਆ, Sat Sri ਅਕਾਲ।